ਕੋਈ ਸਪੈਸ਼ਲ ਨਾਕਾਬੰਦੀ ਦੌਰਾਨ ਇਨਫੋਰਮੇਸ਼ਨ ਸੀਗੀ ਤੇ ਜਿਨ੍ਹਾਂ ਨੂੰ ਨਾਕਾਬੰਦੀ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਇਹਨਾਂ ਦੋਨਾਂ ਕੋਲੋਂ 1-1 ਕਿਲੋ ਹੀਰੋਇਨ ਜਿਹੜੀ ਬਰਾਮਦ ਹੋਈ ਆ। ਰਿਮਾਂਡ 3 ਦਿਨ ਦਾ ਰਿਮਾਂਡ ਦਿੱਤਾ। ਹੁਣ ਦੌਰਾਨੇ ਰਿਮਾਂਡ ਪੁੱਛਾਂਗੇ ਵੀ ਤੁਸੀਂ ਕਿੱਥੋਂ ਮੰਗਾਉਂਦੇ ਸੀ, ਗਾਂਹ ਕਿਹੜੇ ਬੰਦੇ ਨੂੰ ਸਪਲਾਇਰ ਦਿੰਦੇ ਸੀ, ਉਹਨਾਂ ਦੀ ਸਾਰੀ ਪੁੱਛਗਿੱਛ ਕਰਾਂਗੇ ਹੁਣ।
ਡਰੋਨ ਦੇ ਜ਼ਰੀਏ?
ਡਰੋਨ ਦੇ ਜ਼ਰੀਏ ਆਈ ਹੈ ਜੀ, ਡਰੋਨ ਦੇ ਜ਼ਰੀਏ ਮੰਗਾਈ ਇਹਨਾਂ ਨੇ।
amritsar ਦਿਹਾਤੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ 10 ਕਰੋੜ ਦੀ ਹੈਰੋਇਨ ਸਮੇਤ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਿੰਦੇ ਹਾਂ ਕਿ ਸਪੈਸ਼ਲ ਨਾਕਾਬੰਦੀ ਦੌਰਾਨ 2 ਕਿਲੋ ਹੈਰੋਇਨ ਦੇ ਨਾਲ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੂੰ ajnala ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਅਵਤਾਰ ਸਿੰਘ ਸੰਧੂ ਨੇ ਦੱਸਿਆ ਕਿ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਕਰਕੇ ਦੋ ਨੌਜਵਾਨਾਂ ਨੂੰ 2 ਕਿਲੋ ਹੈਰੋਇਨ ਦੇ ਨਾਲ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹਨਾਂ ਨੂੰ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ ਹੈ ਤੇ ਹੁਣ ਇਹਨਾਂ ਪਾਸੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਇਹਨਾਂ ਤਸਕਰਾਂ ਵੱਲੋਂ ਬਾਰਡਰ ਪਾਰ ਯਾਨੀ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਹੈਰੋਇਨ ਮੰਗਵਾਉਂਦੇ ਸਨ ਤੇ ਇਹ ਹੈਰੋਇਨ ਅੱਗੋਂ ਕਿੱਥੇ ਸਪਲਾਈ ਕਰਦੇ ਸਨ, ਤਮਾਮ ਜਾਂਚ ਦਾ ਵਿਸ਼ਾ ਹੈ ਤੇ ਇਹਨਾਂ ਦੇ ਮੋਬਾਈਲ ਫੋਨਾਂ ਤੋਂ ਕਈ ਵੱਡੇ ਸਬੂਤ ਮਿਲ ਸਕਦੇ ਨੇ।
ਹੈਰੋਇਨ ਬਰਾਮਦ ਹੋਈ ਸਰ?
ਇਹ ਜੀ ਦੋ ਕੱਲ ਕੋਈ ਸਪੈਸ਼ਲ ਨਾਕਾਬੰਦੀ ਦੌਰਾਨ ਇਨਫੋਰਮੇਸ਼ਨ ਸੀਗੀ ਤੇ ਜਿਨ੍ਹਾਂ ਨੂੰ ਨਾਕਾਬੰਦੀ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਇਹਨਾਂ ਦੋਨਾਂ ਕੋਲੋਂ 1-1 ਕਿਲੋ ਹੀਰੋਇਨ ਜਿਹੜੀ ਬਰਾਮਦ ਹੋਈ ਆ, ਜੋ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜੋ ਇਹਨਾਂ ਦਾ ਅੱਜ ਜੱਜ ਸਾਹਿਬ ਨੇ 3 ਤਰੀਕ ਤੱਕ ਰਿਮਾਂਡ, 3 ਦਿਨ ਦਾ ਰਿਮਾਂਡ ਦਿੱਤਾ। ਹੁਣ ਦੌਰਾਨੇ ਰਿਮਾਂਡ ਪੁੱਛਾਂਗੇ ਵੀ ਤੁਸੀਂ ਕਿੱਥੋਂ ਮੰਗਾਉਂਦੇ ਸੀ, ਗਾਂਹ ਕਿਹੜੇ ਬੰਦੇ ਨੂੰ ਸਪਲਾਇਰ ਦਿੰਦੇ ਸੀ, ਉਹਨਾਂ ਦੀ ਸਾਰੀ ਪੁੱਛਗਿੱਛ ਕਰਾਂਗੇ ਹੁਣ।
ਕਿੱਥੋਂ ਦੇ ਰਹਿਣ ਵਾਲੇ ਸਾਰੇ ਬੰਦੇ?
ਇਹ ਇੱਕ ਤਾਂ ਹੈਗਾ ਜੀ ਆਪਣਾ ਨੰਗਲ ਸੋਹਲ ਤੇ ਦੂਜਾ ਹੈਗਾ ਘੁਮਾਰ ਪਿੰਡ ਦਾ।
ਸਰ, ਕੋਈ ਹੋਰ ਮੋਬਾਈਲ ਫੋਨ ਵੀ ਕੋਈ ਬਰਾਮਦ ਹੋਇਆ?
ਕਮਰਾ। ਹਾਂ, ਦੋਨਾਂ ਕੋਲ ਇੱਕ ਇੱਕ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ।
ਸਰ, ਮੋਬਾਈਲ ਤੋਂ ਲੱਗਦਾ ਹੈ ਲਿੰਕ ਨਿਕਲਣਗੇ ਇਹਨਾਂ ਦੇ ਪਾਕਿਸਤਾਨ ਨਾਲ ਜਿੱਥੇ ਵੀ ਲਿੰਕ ਹੋ ਸਕਦਾ।
ਹਾਂ, ਉਹ ਹੁਣ ਵੈਰੀਫਾਈ ਕਰਾਵਾਂਗੇ, ਉਹਦੇ ਤੋਂ ਬਾਅਦ ਪਤਾ ਚੱਲੇਗਾ ਜੀ।
ਸਰ, ਇੰਨੀ ਲੱਗਦਾ ਕਿ ਇਹ ਬਾਰਡਰ ਦੇ ਪਾਰ ਆ, ਉੱਥੋਂ ਡਰੋਨ ਦੇ ਜ਼ਰੀਏ?
ਡਰੋਨ ਦੇ ਜ਼ਰੀਏ ਆਈ ਹੈ ਜੀ, ਡਰੋਨ ਦੇ ਜ਼ਰੀਏ ਮੰਗਾਈ ਇਹਨਾਂ ਨੇ।
ਲੱਗਦਾ ਵੱਡੇ ਖੁਲਾਸੇ ਹੋ ਸਕਦੇ ਨੇ?
ਹਾਂ, ਹੋ ਸਕਦੇ ਨੇ।
ਇਹ ਪਤਾ ਲੱਗਾ ਕਦੋਂ ਮੰਗਾਈ ਸੀ ਇਹਨਾਂ ਨੇ, ਕੋਈ ਲੱਗਾ ਪਤਾ ਜੀ?
ਇਹ ਇੱਕ ਦਿਨ ਪਹਿਲਾਂ ਮੰਗਾਈ ਸੀ, ਪਰਸੋਂ ਮੰਗਾਈ ਸੀ ਇਹਨਾਂ ਨੇ।
ਲਗਾਤਾਰ ਸਰਹੱਦ ਪਾਰੋਂ ਨਸ਼ਾ ਫੜਿਆ ਜਾ ਰਿਹਾ ਹੈ। ਬੀਐਸਐਫ ਤੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸ ਨਜ਼ਰ ਆ ਰਹੀ ਹੈ। ਲਗਾਤਾਰ ਉਹਨਾਂ ਵੱਲੋਂ ਤਸਕਰਾਂ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕਿੱਥੇ ਤੱਕ ਇਹ ਤਾਰ ਜੁੜੇ ਹੋਏ ਨੇ, ਇਸ ਉੱਤੇ ਖੁਲਾਸੇ ਹੋਣ ਦੀ ਉਮੀਦ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.